ਪ੍ਰਧਾਨ ਸਾਹਿਬ ਨੂੰ ਫੁੱਲੀ ਸਪੋਰਟ ਕੀਤਾ ਕਿ ਜਦ ਤੱਕ ਪੰਥਕ ਮੰਗਾਂ ਨਾ ਮੰਨੀਆਂ ਜਾਣ, BJP ਦੀ ਲੀਡਰਸ਼ਿਪ ਇਹਦੇ ਉੱਤੇ ਸਮਝੌਤਾ ਨਾ ਕਰੇ, ਇਹਦੇ ਅਸ਼ੋਰੈਂਸ ਨਾ ਦੇਵੇ। ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ BJP ਨੂੰ, ਅੱਗੇ ਵੀ ਕਹਿ ਤਿਆ, ਇਹ ਕੋਈ ਬਾਕੀ ਪਾਰਟੀਆਂ ਵਾਂਗਣ ਇਸ ਪਾਰਟੀ ਨੂੰ ਨਾ ਸਮਝੋ ਆਪਣਾ। ਇਹ ਪਾਰਟੀ ਅਕਾਲ ਤਖਤ ਤੇ ਸਿੱਖਾਂ ਦੀ ਕੁਰਬਾਨੀਆਂ ਨਾਲ ਬਣੀ ਹੈ। ਤੁਸੀਂ ਉਸ ਵਕਤ ਅਕਾਲੀ ਦਲ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ ਬਈ ਪੰਥਕ ਮੰਗਾਂ ਮੰਨੇ ਬਗੈਰ ਅਸੀਂ BJP ਨਾਲ ਸਮਝੌਤਾ ਨਹੀਂ ਕੀਤਾ।
2024 ਦੀ ਲੋਕ ਸਭਾ ਦੀ ਹਾਰ ਤੋਂ ਬਾਅਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਪਾਰਟੀ ਦੇ ਵਿੱਚ ਮੰਥਨ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਕੋਰ ਕਮੇਟੀ ਦੀਆਂ ਮੀਟਿੰਗਾਂ ਹੋਈਆਂ, ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਮੀਟਿੰਗਾਂ ਹੋਈਆਂ, ਹਲਕਾ ਇੰਚਾਰਜਾਂ ਦੇ ਨਾਲ ਮੀਟਿੰਗਾਂ ਹੋਈਆਂ। ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਹੈ ਜਿਹੜੀ ਆ ਉਹ ਪਾਰਟੀ ਪ੍ਰਧਾਨ ਵੱਲੋਂ ਰੱਖੀ ਗਈ ਹੈ ਤੇ ਐਨਾਲਾਈਜ਼ ਕੀਤਾ ਜਾ ਰਿਹਾ ਕਿ ਆਖੀਰਕਾਰ ਹਾਰ ਦੇ ਕਾਰਨ ਕੀ ਰਹੇ ਨੇ। ਲੇਕਿਨ ਇਹਨਾਂ ਦੇ ਵਿਚਾਲੇ ਹੀ ਇੱਕ ਬਾਗੀ ਸੁਰ, ਇੱਕ ਬਾਗੀ ਧੜਾ ਜਿਹੜਾ ਉਹ ਦੇਖਣ ਨੂੰ ਮਿਲਿਆ, ਜੋ ਬੀਤੇ ਦਿਨ ਜਲੰਧਰ ਮੀਟਿੰਗ ਕਰਦਾ ਹੋਇਆ ਵੀ ਦਿਖਾਈ ਦਿੱਤਾ ਤੇ ਜਿਨ੍ਹਾਂ ਵੱਲੋਂ ਇੱਕ ਮਤੇ ਪਾਸ ਕੀਤੇ ਗਏ, ਜਿਸ ਦੇ ਵਿੱਚ ਕਿਹਾ ਗਿਆ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹ ਲਾਂਭੇ ਕਰਨਾ ਚਾਹੀਦਾ ਹੈ। ਤਾਂ ਫਿਲਹਾਲ ਇਸ ਬਾਬਤੇ ਦੇ ਉੱਤੇ ਪਰਮਜੀਤ ਸਿੰਘ ਸਰਨਾ ਕੀ ਸੋਚਦੇ ਨੇ, ਉਹਨਾਂ ਬਾਰੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲ ਹੀ ਉਹਨਾਂ ਵੱਲੋਂ ਕੱਲ ਬੀਤੇ ਦਿਨ ਜੋ ਪ੍ਰੈਸ ਨੋਟ ਰਿਲੀਜ਼ ਕੀਤਾ ਗਿਆ ਉਸ ਬਾਰੇ ਵੀ ਵਿਚਾਰ ਵਟਾਂਦਰਾ ਕਰਾਂਗੇ। ਸਰਨਾ ਸਾਹਿਬ, ਕੱਲ ਤੁਸੀਂ ਪ੍ਰੈਸ ਨੋਟ ਰਿਲੀਜ਼ ਕੀਤਾ ਸੀ ਜਿਹਦੇ ਵਿੱਚ ਤੁਸੀਂ ਕਿਹਾ ਕਿ BJP ਵੱਲੋਂ ਆਪਰੇਸ਼ਨ ਲੋਟਸ ਚਲਾਇਆ ਗਿਆ। ਕੀ ਕਾਰਨ ਲੱਗਦੇ ਨੇ ਤੁਹਾਨੂੰ, ਕਿਉਂ ਇੰਜ ਲੱਗਦਾ ਕਿ ਆਪਰੇਸ਼ਨ ਲੋਟਸ ਹੀ ਚਲਾਇਆ ਗਿਆ, BJP ਵੱਲੋਂ ਹੀ ਜਿਹੜਾ ਵੱਖਰਾ ਧੜਾ ਖੜਾ ਕੀਤਾ ਗਿਆ?
ਦੇਖੋ ਜੀ, ਇਹ ਗੱਲ ਕਾਫੀ ਸਮੇਂ ਤੋਂ ਚੱਲ ਰਹੀ ਸੀ। BJP ਨੇ ਕੁਝ ਅਕਾਲੀ ਲੀਡਰਸ਼ਿਪ ਦੇ ਉੱਤੇ ਡੋਰੇ ਪਾਏ ਹੋਏ ਸਨ, ਜਿਹੜਾ ਇਹ ਚਾਹੁੰਦੇ ਸਨ ਕਿ ਅਕਾਲੀ ਦਲ ਸਿੱਖਾਂ ਦੀ ਪੰਥ ਦੀ ਕੋਈ ਮੰਗ ਮੰਨੇ ਬਗੈਰ BJP ਨਾਲ ਸਮਝੌਤਾ ਕਰ ਲਵੇ। ਸਮਝੌਤਾ ਵੀ ਉਹ ਇਹ ਚਾਹੁੰਦੇ ਸਨ ਕਿ 6-7 ਹੋਵੇ ਤੇ ਅਸੀਂ ਇਹ ਦੱਸ ਸਕੀਏ ਕਿ ਅਸੀਂ ਹੁਣ ਬਰਾਬਰ ਦੀ ਧਿਰ ਹੈਗੇ ਹਾਂ। ਉਸ ਵਕਤ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਇਹ ਗੱਲਾਂ ਉਠਾਈਆਂ, ਪਰ ਕੋਰ ਕਮੇਟੀ ਨੇ ਪ੍ਰਧਾਨ ਸਾਹਿਬ ਨੂੰ ਫੁੱਲੀ ਸਪੋਰਟ ਕੀਤਾ ਕਿ ਜਦ ਤੱਕ ਪੰਥਕ ਮੰਗਾਂ ਨਾ ਮੰਨੀਆਂ ਜਾਣ, BJP ਦੀ ਲੀਡਰਸ਼ਿਪ ਇਹਦੇ ਉੱਤੇ ਸਮਝੌਤਾ ਨਾ ਕਰੇ, ਇਹਦੇ ਅਸ਼ੋਰੈਂਸ ਨਾ ਦੇਵੇ, ਤਦ ਤੱਕ ਇਲੈਕਸ਼ਨਾਂ ਦੇ ਵਿੱਚ BJP ਨਾਲ ਕਿਸੇ ਕਿਸਮ ਦਾ ਇਲੈਕਟੋਰਲ ਸੰਬੰਧ ਨਹੀਂ ਹੋਣਾ ਚਾਹੀਦਾ। ਔਰ ਇਹ ਕਲੀਅਰ ਕੱਟ ਕਹਿਤਾ। ਉਸ ਵਕਤ ਇਹਨਾਂ ਨੇ ਜ਼ੋਰ ਲਾਇਆ ਸੀ, ਪਰ ਉਹਨਾਂ ਦੀ ਕੋਰ ਕਮੇਟੀ ਨੇ ਨਹੀਂ ਚੱਲਣ ਦਿੱਤੀ ਸੀ। ਕੋਰ ਕਮੇਟੀ ਦੇ ਜਿਤਨੇ ਮੈਂਬਰ ਸਨ, 95% ਮੈਂਬਰ ਇਸ ਗੱਲ ਦੇ ਹਾਜੀ ਸਨ, ਬਗੈਰ ਪੰਥਕ ਮੰਗਾਂ ਮਨਾਏ ਬਗੈਰ ਕਿਸੇ ਨਾਲ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ।
ਉਹਨਾਂ ਨੂੰ ਪੂਰੀ ਉਮੀਦ ਸੀ ਕਿ ਸ਼ਾਇਦ ਅਕਾਲੀ ਦਲ ਕਮਜ਼ੋਰ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡੀ ਅੱਜ ਤੱਕ ਕੋਈ ਗੱਲ ਨਹੀਂ ਮੋੜੀ, ਉਹ ਮੰਨਣਗੇ, ਜਿਹਦੇ ਕਰਕੇ ਪੰਜਾਬ ਚੋਂ ਬਹੁਤ ਵੱਧ ਸੀਟਾਂ ਲੈ ਕੇ ਜਿੱਤਣਾ ਚਾਹੁੰਦੇ ਸਨ ਤੇ ਜਿਹਦੇ ਕਰਕੇ ਉਹਨਾਂ ਨੂੰ ਨਮੋਸ਼ੀ ਹੋਈ। 13 ਚੋਂ ਇੱਕ ਸੀਟ ਵੀ ਉਹਨਾਂ ਦੇ ਪੱਲੇ ਨਹੀਂ ਪਈ। ਔਰ ਜਿਸ ਦਾ ਬਦਲਾ ਉਹ ਫਿਰ ਉਹਨਾਂ ਦੇ ਵਿਚਾਰ ਸ਼ੁਰੂ ਕਰਤਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਤੇ ਅਕਾਲੀ ਦਲ ਦੇ ਵਿੱਚ ਰੋੜਾ ਹੈਗਾ, ਪ੍ਰਧਾਨਗੀ ਦਾ ਜਿਹੜਾ ਪ੍ਰਧਾਨ ਹੈ, ਅਸੀਂ ਪ੍ਰਧਾਨ ਹੀ ਹਟਾ ਦੇਣੇ ਆ। ਤੇ ਉਹਨਾਂ ਨੇ ਫਿਰ ਸੇਵਾਵਾਂ ਜਿਹੜੀਆਂ ਸਨ ਚਾਰ ਪੰਜ ਬੰਦਿਆਂ ਦੀਆਂ ਲਈਆਂ, ਜਿਹਦਾ ਨਜ਼ਾਰਾ ਸਭ ਤੋਂ ਸਾਹਮਣੇ ਜਿਹੜੀਆਂ ਫੋਟੋਆਂ ਸਨ, ਉਹਨਾਂ ਫੋਟੋਆਂ ਵਿੱਚ ਸਾਨੂੰ ਨਜ਼ਰ ਆ ਗਿਆ ਵੀ ਇਹ ਆਪਰੇਸ਼ਨ ਲੋਟਸ ਜਿਹੜਾ BJP ਨੇ ਜਿਹੜੀਆਂ ਰੀਜਨਲ ਪਾਰਟੀਆਂ ਨੂੰ ਖਤਮ ਕਰਨ ਦੀਆਂ ਗੱਲਾਂ ਨੂੰ, ਉਸ ਨੂੰ ਅਸੀਂ ਸ਼ੁਰੂ ਕੀਤਾ ਜਾਵੇ ਦੁਬਾਰਾ। ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ, BJP ਨੂੰ ਅੱਗੇ ਵੀ ਕਹਿ ਤਿਆ, ਇਹ ਕੋਈ ਬਾਕੀ ਪਾਰਟੀਆਂ ਵਾਂਗਣ ਇਸ ਪਾਰਟੀ ਨੂੰ ਨਾ ਸਮਝੋ ਆਪਣਾ। ਇਹ ਪਾਰਟੀ ਅਕਾਲ ਤਖਤ ਤੇ ਸਿੱਖਾਂ ਦੀ ਕੁਰਬਾਨੀਆਂ ਨਾਲ ਬਣੀ ਹੈ। ਇਸ ਨੂੰ ਕੋਈ ਪੋਲੀਟੀਕਲ ਪਾਰਟੀ, ਕੋਈ ਸੰਸਥਾ ਇਸ ਨੂੰ ਖਤਮ ਨਹੀਂ ਕਰ ਸਕਦੀ, ਇਸ ਨੂੰ ਕਮਜ਼ੋਰ ਨਹੀਂ ਕਰ ਸਕਦੀ।
ਪਰ ਸਰਨਾ ਸਾਹਿਬ, ਉਹ ਤੁਹਾਡਾ ਇਹ ਗੱਲ ਕਹਿ ਰਹੇ ਹੈ ਕਿ ਪਾਰਟੀ ਨੂੰ ਅਸੀਂ ਤਾਕਤਵਰ ਕਰਨ ਦੇ ਵਿੱਚ ਅਸੀਂ ਇਹ ਮਤੇ ਪਾਏ ਨੇ, ਲਿਖਤੀ ਰੂਪ ਦੇ ਵਿੱਚ ਮਾਫੀ ਮੰਗਣ ਜਾ ਰਹੇ ਨੇ ਉਹ 1 ਜੁਲਾਈ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ। ਉਹ ਅਕਾਲ ਤਖਤ ਸਾਹਿਬ ਨੂੰ ਵੀ ਮੰਨ ਰਹੇ ਨੇ?
ਨਹੀਂ, ਮੈਂ ਇਹ ਪੁੱਛਣਾ ਚਾਹੁੰਦਾ, ਇਹ ਜਿਹੜੀਆਂ ਘਟਨਾ ਹੋਈਆਂ 2015 ਤੋਂ ਬਾਅਦ ਹੋਈਆਂ। ਤੁਸੀਂ 2015 ਤੋਂ ਪਾਰਟੀ ਨਾਲ ਰਹੇ ਹੋ, ਤੁਹਾਡੇ ਚੋਂ ਕਿਸਨੇ ਅਸਤੀਫਾ ਦਿੱਤਾ ਹੈ? ਇਸ ਲਈ ਤੁਸੀਂ ਉਹਦਾ ਨਾਂ ਕੀ ਹੈ? ਅੱਜ ਤੁਸੀਂ ਇਹ ਮੰਗ ਕਿਉਂ ਉਠਾ ਰਹੇ ਹੋ? ਉਹ ਕਿਹਦੇ ਕਹਿਣ ਤੇ ਉਠਾ ਰਹੇ ਹੋ? ਤੁਸੀਂ ਇਲੈਕਸ਼ਨਾਂ ਵਿੱਚ ਵੀ ਇਹ ਗੱਲ ਕਰਦੇ ਰਹੇ ਸੀ, BJP ਨਾਲ ਸਮਝੌਤਾ ਹੋ ਜਾਣਾ, ਅਸੀਂ ਜਿੱਤ ਜਾਣਾ ਸੀ। ਤੁਸੀਂ ਉਸ ਵਕਤ ਅਕਾਲੀ ਦਲ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ ਬਈ ਪੰਥਕ ਮੰਗਾਂ ਮੰਨੇ ਬਗੈਰ ਅਸੀਂ BJP ਨਾਲ ਸਮਝੌਤਾ ਨਹੀਂ ਕੀਤਾ, ਉਹ ਗੱਲ ਤੁਸੀਂ ਵੋਟਰਾਂ ਤੱਕ ਪਹੁੰਚਾਈ ਹੈ? ਤੁਹਾਡੇ ਇਲੈਕਸ਼ਨ ਕੈਂਪੇਨ ਦੇ ਵਿੱਚ ਤੁਹਾਡੇ ਤੇ ਪੰਜਾਬ ਦੀ ਜਨਤਾ ਸ਼ੱਕ ਕਰਨ ਲੱਗ ਪਈ ਸੀ ਬਈ ਇਹ BJP ਨਾਲ ਜਾਣਗੇ, ਜਿਸ ਦੇ ਕਰਕੇ ਅਕਾਲੀ ਦਲ ਨੂੰ ਨਮੋਸ਼ੀ ਵੇਖਣੀ ਪਈ ਹੈ।
ਲੱਗਦਾ ਕਿ ਅਕਾਲੀ ਦਲ ਅਸਮਰੱਥ ਰਿਹਾ ਹੈ ਇਹ ਚੀਜ਼ਾਂ ਸਮਝਾਉਣ ਦੇ ਵਿੱਚ ਕਿ ਉਹ NDA ਨਾਲ ਨਹੀਂ ਜਾਵੇਗਾ?
ਸਮਰੱਥ ਨਹੀਂ ਰਿਹਾ, ਕੈਂਡੀਡੇਟ ਅਸਮਰੱਥ ਰਹੇ ਨੇ ਸਮਝਾਉਣ ਵਾਸਤੇ। ਪਬਲਿਕ ਦੇ ਵਿੱਚ ਜਦ ਇਲੈਕਸ਼ਨ ਤੇ ਮੋਡ ਦੇ ਵਿੱਚ ਚਲੇ ਜਾਂਦੇ ਹੋ ਤੇ ਫਿਰ ਪਾਰਟੀ ਥੋੜੀ ਸਮਰੱਥ ਰਹੇਗੀ। ਫਿਰ ਤੇ ਜਿਹੜੇ ਕੈਂਡੀਡੇਟ ਗਏ ਨੇ ਉਹ ਸਮਰੱਥ ਹੋਣਗੇ ਤੇ ਸਮਰੱਥ ਹੋਣਗੇ।
ਅੱਛਾ, ਕੀ ਦੇਖਦੇ ਹੋ ਕਿ ਜਿਸ ਤਰ੍ਹਾਂ ਦੇ ਨਾਲ ਹੁਣ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਸਾਰੀਆਂ ਸਲਾਹਾਂ ਦਿੱਤੀਆਂ ਪਾਰਟੀ ਦੇ ਵਿੱਚ, ਪਰ ਸਾਡੀ ਸਲਾਹ ਨੂੰ ਮੰਨਿਆ ਨਹੀਂ ਗਿਆ ਹੈਗਾ, ਤਮਾਮ ਅਸੀਂ ਕਮੇਟੀਆਂ ਦੇ ਵਿੱਚ ਗੱਲਾਂ ਰੱਖੀਆਂ।
ਪਹਿਲੀ ਗੱਲ ਤੇ ਹੈਗੀ, ਤੁਸੀਂ ਇੱਕ ਵਾਰ ਜੇ ਕੋਈ ਸਲਾਹ ਦਿੱਤੀ ਹੈ ਤੇ ਨਹੀਂ ਮੰਨੀ ਗਈ ਤੇ ਦੁਬਾਰਾ ਕਹਿਣ 'ਚ ਤੁਹਾਨੂੰ ਕੀ ਗੁਰੇਜ਼ ਹੈ ਜੀ? ਤੁਸੀਂ ਪਾਰਟੀ ਪ੍ਰਧਾਨ ਨੂੰ ਲਾਹੁਣ ਤੋਂ ਕਿਉਂ ਗੱਲ ਕਰ ਰਹੇ ਹੋ? ਇਹਦੇ ਬਗੈਰ ਗੱਲ ਨਹੀਂ ਹੋ ਸਕਦੀ। ਫਿਰ ਜਿਤਨਾ ਜੇ ਤੁਸੀਂ ਕਸੂਰਵਾਰ ਸਮਝਦੇ ਹੋ ਪਾਰਟੀ ਪ੍ਰਧਾਨ ਨੂੰ, ਉਤਨੇ ਕਸੂਰਵਾਰ ਤੁਸੀਂ ਸਾਰੇ ਲੀਡਰ ਹੋ ਜਿਹੜੇ ਉੱਚੇ ਅਹੁਦਿਆਂ ਤੇ ਬੈਠੇ ਹੋਏ ਹੋ, ਵਜ਼ੀਰੀਆਂ ਮਾਣੀਆਂ, ਤੇ ਅੱਜ ਤੁਸੀਂ ਉਹਦੇ ਨਾਲ ਕਿ ਇਕੱਲੇ ਪ੍ਰਧਾਨ ਨੂੰ ਕਿਵੇਂ ਸਾਬਤ ਕਰ ਸਕਦੇ ਹੋ ਵੀ ਉਹ ਦੋਸ਼ੀ ਹੈਗਾ?
ਕਿਸ ਸਾਹਿਬ ਤੁਹਾਡੇ ਕੋਰ ਕਮੇਟੀ ਦੇ ਮੈਂਬਰ ਨੇ, ਮਲੂਕਾ ਸਾਹਿਬ ਤੁਹਾਡੇ ਕੋਰ ਕਮੇਟੀ ਦੇ ਮੈਂਬਰ ਨੇ, ਉਹ ਇਸ ਵਕਤ ਬਾਗੀ ਸੁਰ ਦਿਖਾ ਰਹੇ।
ਇਹਨਾਂ ਨੂੰ ਪੁੱਛੋ ਨਾ ਕੋਰ ਕਮੇਟੀ ਨਾਲ, ਕੋਰ ਕਮੇਟੀ ਨੇ ਪਾਸ ਕੀਤਾ ਸੀ ਨਾ, ਬਗੈਰ ਪੰਥਕ ਮੰਗਾਂ ਮੰਨੇ ਬਗੈਰ, ਕਿਸਾਨ ਦਾ ਮਸਲਾ ਹੱਲ ਕੀਤੇ ਬਗੈਰ, ਬੰਦੀ ਸਿੰਘਾਂ ਦੀ ਰਿਹਾਈ ਬਾਰੇ ਅਸੀਂ BJP ਨਾਲ ਸਮਝੌਤਾ ਨਹੀਂ ਕਰਨਾ। ਅੱਜ ਤੁਸੀਂ ਕਿਉਂ ਗੱਲ ਕਰਦੇ ਪਏ ਹੋ? BJP ਦੇ ਕਹਿਣ ਦੇ ਉੱਤੇ ਕਿਉਂ ਤੁਸੀਂ ਉਹਦਾ ਨਾਂ ਕੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਇਸ ਤਰ੍ਹਾਂ ਦੀ ਗੱਲ ਕਰਦੇ ਪਏ ਹੋ? ਕਿਉਂ ਕਰਦੇ ਪਏ ਹੋ? ਜੇ ਉਹਨਾਂ ਨੂੰ ਇਹ ਹੈਗਾ ਕਿ ਮੈਂ ਗਲਤ ਗੱਲ ਕਿਹਾ ਤਾਂ ਮੈਂ ਸਾਬਤ ਕਰ ਦੇਣਾ। ਮੇਰੇ ਸਾਹਮਣੇ ਤਾਂ ਆਪਣੇ ਤੁਸੀਂ TV channel ਤੇ ਬੁਲਾ ਲੈਣਾ, ਉਹਨਾਂ ਚੋਂ ਜਿਹੜਾ ਭਲਵਾਨ ਉਹਨੂੰ ਬੁਲਾ ਲੈਣਾ, ਮੈਂ ਦੱਸ ਦਿਆਂਗਾ ਇਹ ਗੱਲਾਂ ਹੈਗੀਆਂ ਤੁਹਾਡੀਆਂ।
ਉਹ ਤਾਂ ਕਹਿ ਰਹੇ ਨੇ ਪਾਰਟੀ ਪ੍ਰਧਾਨ ਨਾਲ ਸਾਡਾ ਗਿਲਾ ਸ਼ਿਕਵਾ, ਪਾਰਟੀ ਪ੍ਰਧਾਨ ਜੇਕਰ ਸਾਈਡਲਾਈਨ ਹੁੰਦੇ ਨੇ ਤਾਂ ਪਾਰਟੀ ਬਹੁਤ ਰਿਵਾਈਵਲ ਤੇ ਆ ਜਾਏਗੀ।
ਮੈਂ ਕਹਾਂ ਜੀ, ਪਾਰਟੀ ਪ੍ਰਧਾਨ ਦਾ ਕਸੂਰ ਹੋਵੇ ਤੇ ਪਾਸੇ ਹੋਵੇ ਨਾ, ਉਹ ਪਾਰਟੀ ਪ੍ਰਧਾਨ ਨਹੀਂ ਹੋਏਗਾ। ਤੁਸੀਂ ਦੱਸੋ ਕਿਹੜਾ ਪ੍ਰਧਾਨ ਬਣਨ ਦੇ ਕਾਬਲ ਹੈ?
2017 ਤੋਂ ਬਾਅਦ ਦੇ ਵਿੱਚ ਜਿਸ ਤਰ੍ਹਾਂ ਨਾਲ ਗ੍ਰਾਫ ਦੇ ਵਿੱਚ ਗਿਰਾਵਟ ਆਈ ਹੈ, ਵੋਟ ਸ਼ੇਅਰ ਘਟਿਆ ਹੈ, ਉਸ ਨੂੰ ਲੈ ਕੇ ਹੀ ਉਹ ਕਹਿ ਰਹੇ ਨੇ ਬਦਲ ਦਿਓ।
ਤੁਸੀਂ ਮੈਨੂੰ ਇਹ ਦੱਸੋ, ਪਿਛਲੇ 10 ਸਾਲਾਂ ਦੇ ਵਿੱਚ ਕਿਸ ਪਾਰਟੀ ਦਾ ਗ੍ਰਾਫ ਨਹੀਂ ਘਟਿਆ? ਨੈਸ਼ਨਲ ਪਾਰਟੀ ਦਾ ਗ੍ਰਾਫ ਘਟਿਆ। ਹੁਣ 10 ਸਾਲਾਂ ਬਾਅਦ ਉਹਨਾਂ ਦਾ ਗ੍ਰਾਫ ਵਧਿਆ ਨਾ ਵਧਿਆ ਨਾ? ਹਾਂਜੀ, ਤੁਸੀਂ ਉਹਦੇ ਨਾਲ ਗ੍ਰਾਫ ਵਧਾਓ। ਹੁਣ ਜੇ 4 ਸਾਲਾਂ 'ਚ ਗ੍ਰਾਫ ਘਟਿਆ ਹੈ, ਲੀਡਰਸ਼ਿਪ ਤੇ ਉਹ ਸੀ ਨਾ ਅਕਾਲੀ ਦਲ ਦੀ ਜਿਹੜੀ 80 ਦੀ ਸੀ, ਜਿਹੜਾ 9 ਸੀਟਾਂ ਲੈ ਕੇ ਗਏ ਤੇ 9 ਤੋਂ ਬਾਅਦ 2 ਨਹੀਂ ਆਈਆਂ, ਇੱਕ ਆਈ ਸਿਰਫ ਲਹਿਣਾ ਸਿੰਘ ਤੁੜ ਦੀ। ਫਿਰ ਉਸ ਤੋਂ ਬਾਅਦ 97 ਦੇ ਵਿੱਚ ਸਾਰੀਆਂ 10 ਸੀਟਾਂ ਜਿੱਤੀਆਂ ਉਹਨਾਂ ਨੇ। ਟਾਈਮ ਲੱਗ ਗਿਆ ਨਾ ਉਹਨਾਂ ਨੂੰ, ਹੁਣ ਵੀ ਟਾਈਮ ਲੱਗ ਜਾਏਗਾ, 2-4 ਸਾਲਾਂ 'ਚ ਪਾਰਟੀ ਖੜ੍ਹੀ ਹੋ ਜਾਏਗੀ। ਅਗਲੀ ਜਿਹੜੀ ਲੋਕ ਸਭਾ ਦੀ ਚੋਣ ਹੋਏਗੀ, ਸਾਡੇ ਨਤੀਜੇ ਦੱਸ ਦੇਣਗੇ ਪ੍ਰਧਾਨ ਦੀ ਪਾਲਿਸੀ ਦੇ ਨਾਲ ਪਾਰਟੀ ਕਿੱਥੇ ਚਲੀ ਗਈ।
ਧੜਾ ਇਹ ਕਹਿ ਰਿਹਾ ਕਿ ਲੋਕ ਐਕਸੈਪਟ ਨਹੀਂ ਕਰ ਰਹੇ ਸੁਖਬੀਰ ਸਿੰਘ ਬਾਦਲ ਨੂੰ ਬਤੌਰ ਪ੍ਰਧਾਨ, ਲੀਡਰ ਵੀ ਨਹੀਂ ਕਰ।
ਮੇਰਾ ਇਹ ਕਹਿਣਾ ਹੈ, ਜਿਹੜੇ ਤੁਸੀਂ ਇਲੈਕਸ਼ਨਾਂ ਲੜੇ ਹੋ, ਤੁਸੀਂ ਕੰਪੇਨਿੰਗ ਕੀਤੀ ਹੈ, ਐਕਸੈਪਟ ਤੁਹਾਨੂੰ ਨਹੀਂ ਕੀਤਾ ਤੇ ਦੋਸ਼ ਪ੍ਰਧਾਨ ਦਾ ਕਿਵੇਂ ਹੋ ਗਿਆ? ਤੁਹਾਨੂੰ ਨਹੀਂ ਨਾ ਕੀਤਾ ਐਕਸੈਪਟ ਲੋਕਾਂ ਨੇ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ ਤੇ ਦੋਸ਼ ਪ੍ਰਧਾਨ ਦਾ ਕਿਵੇਂ ਹੋ ਗਿਆ? ਪ੍ਰਧਾਨ ਤੇ ਆਪਣੀ ਸੀਯੂਟੀ ਲੈ ਗਿਆ, ਆਪਣੇ ਨਾਲ ਵਾਲੀ ਸੀਯੂਟੀ ਲੈ ਗਿਆ। ਇੱਕ ਅਣਜਾਣ ਬੰਦੇ ਐਨ ਕੇ ਸ਼ਰਮੇ ਨੂੰ ਪਟਿਆਲੇ ਚੋਂ ਲੜਾਇਆ, ਉਹ ਲੜਿਆ, ਉਹ ਵੀ ਬਹੁਤ ਅੱਛੀਆਂ ਵੋਟਾਂ ਲੈ ਗਿਆ। ਤੁਸੀਂ ਕਿਉਂ ਫਸੱਡੀ ਰਹਿ ਗਏ, ਪੰਜਵੇਂ ਨੰਬਰ ਤੇ ਆਏ? ਇਸ ਗੱਲ ਦਾ ਜਵਾਬ ਦਿਓ ਨਾ ਪਾਰਟੀ ਨੂੰ। ਤੁਹਾਨੂੰ ਪਾਰਟੀ ਨੇ ਇਹ ਨਹੀਂ ਪੁੱਛਿਆ ਵੀ ਚਲੋ ਤੁਹਾਡਾ ਲਿਹਾਜ਼ ਕਰਤਾ, ਵੀ ਦੱਸੋ ਜੀ ਤੁਸੀਂ ਪੰਜਵੇਂ ਨੰਬਰ ਤੇ ਕਿਉਂ ਆਏ? ਤੇ ਤੁਸੀਂ ਪ੍ਰਧਾਨ ਦਾ ਅਸਤੀਫਾ ਮੰਗਣ ਦੀ ਗੱਲ ਕਰਦੇ ਪਏ ਹੋ, ਆਪਣੀ ਨਲਾਇਕੀ ਨੂੰ ਛੁਪਾਉਣ ਵਾਸਤੇ, ਆਪਣੀ ਕਮਜ਼ੋਰੀ ਨੂੰ ਛੁਪਾਉਣ ਵਾਸਤੇ।
ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਗਲਤੀਆਂ ਸ਼੍ਰੋਮਣੀ ਅਕਾਲੀ ਦਲ ਕੋਲੋਂ ਵੀ ਹੋਈਆਂ ਨੇ, ਚਾਹੇ ਢੀਂਡਸਾ ਪਰਿਵਾਰ ਨੂੰ ਟਿਕਟ ਨਾ ਦੇਣਾ ਹੋਵੇ?
ਦੇਖੋ, ਗੱਲ ਸੁਣੋ, ਕਿਸ ਪਾਰਟੀ ਕੋਲ ਗਲਤੀਆਂ ਨਹੀਂ ਹੁੰਦੀਆਂ? ਕਿਸ ਪਾਰਟੀ ਕੋਲ ਨਹੀਂ ਹੁੰਦੀਆਂ? ਡੈਮੋਕ੍ਰੈਟਿਕ ਸਿਸਟਮ ਹੈ, ਕਦੇ ਕਿਤੇ ਚ ਆਂਦਾ ਨਹੀਂ ਆਂਦਾ। ਕੋਈ ਪਾਰਟੀ 125 ਨੇ ਪਾਰਟੀਆਂ ਦੀ ਵੰਡ ਦੇ ਉੱਤੇ ਰਾਜੀ ਰਹਿੰਦੀਆਂ ਨੇ? ਮਤਲਬ ਜੇ ਪਾਰਟੀ ਨੇ ਤੁਹਾਨੂੰ ਟਿਕਟ ਨਹੀਂ ਦਿੱਤੀ ਤੇ ਤੁਸੀਂ ਪਾਰਟੀ ਦੇ ਕੈਂਡੀਡੇਟ ਦੇ ਖਿਲਾਫ ਬਗਾਵਤ ਕਰਦੇ ਹੋ, ਉਸ ਨੂੰ ਸਪੋਰਟ ਨਾ ਕਰੋ ਔਰ ਸ਼ਰੇਆਮ ਉਹ ਕਰਦੇ ਹੋ, ਇਹ ਇਨਡਿਸਪਲਿਨ ਨਹੀਂ ਹੈ? ਔਰ ਤੁਹਾਡੇ ਵਰਗੇ ਜਿਹੜੇ ਸਭ ਤੋਂ ਵੱਡੇ ਸੀਨੀਅਰ ਹੈਗੇ, ਉਹ ਕਰਨ।
ਜਦ ਤੁਸੀਂ ਹਾਰਦੇ ਰਹੇ ਤੇ ਅਕਾਲੀ ਦਲ ਤੁਹਾਨੂੰ ਰਾਜ ਸਭਾ 'ਚ ਭੇਜਦਾ ਰਿਹਾ, ਬਾਰ-ਬਾਰ ਭੇਜਦਾ ਰਿਹਾ, ਉਹ ਕੀ ਸੀ ਜੀ? ਇਹਨਾਂ ਨੂੰ ਪਾਰਟੀ ਇਨਡਿਸਪਲਿਨ ਕਰ ਰਹੀ ਸੀ ਵੀ ਹਾਰਿਆ ਵਾਲੇ ਬੰਦਿਆਂ ਨੂੰ ਫਿਰ ਰਾਜ ਸਭਾ ਭੇਜ, ਫਿਰ ਰਾਜ ਸਭਾ ਭੇਜ। ਔਰ ਅੱਜ ਤੁਸੀਂ ਇਹ ਗੱਲਾਂ ਕਰ ਰਹੇ ਹੋ।
ਤੁਹਾਨੂੰ ਕੀ ਲੱਗਦਾ, ਜੋ ਹੁਣ ਇਸ ਵਕਤ ਇਨਡਿਸਪਲਿਨ ਕ੍ਰੀਏਟ ਹੋ ਰਿਹਾ ਪਾਰਟੀ ਦੇ ਵਿੱਚ, ਕੀ ਐਕਸ਼ਨ ਨਹੀਂ ਲੈਣਾ ਚਾਹੀਦਾ ਜਾਂ ਐਕਸ਼ਨ ਲੈ ਲੈਣਾ ਚਾਹੀਦਾ?
ਪਾਰਟੀ ਨੂੰ ਮੇਰੀ ਆਪਣੀ ਅਕਲ ਹੈਗੀ, ਸਾਨੂੰ ਕੋਈ ਐਕਸ਼ਨ ਨਹੀਂ ਲੈਣਾ ਚਾਹੀਦਾ। ਐਕਸ਼ਨ ਲਵਾਂਗੇ ਤੇ ਉਹ ਵੱਡੇ ਹੋਣਗੇ। ਅਸੀਂ ਜਿੱਥੇ ਉਹ ਐਨ ਉਸ ਤੋਂ ਹੇਠਾਂ ਰੱਖਣਾ ਚਾਹੁੰਦੇ ਆ ਉਹਨਾਂ ਨੂੰ। ਬਸ ਗੱਲ ਖਤਮ।
ਤਾਂ ਕੀ ਲੱਗਦਾ, ਆਖਰੀ ਸਵਾਲ ਹੈ, ਕਿ ਇਸ ਤੋਂ ਬਾਅਦ ਕੋਈ ਰਹਿਤ?
ਦੇਖੋ, ਗੱਲ ਸੁਣੋ, ਗੁਰੂ ਅੰਗ ਸੰਗ ਹੈ। ਅਸੀਂ ਗੁਰੂ ਦੀ, ਪੰਥ ਦੀ, ਸੰਗਤ ਦੀ ਬਖਸ਼ਿਸ਼ ਨਾਲ ਦੁਬਾਰਿਆਂ ਪੁਰਾਣੀਆਂ ਜਿਹੜੀਆਂ ਪਾਉਂਦੀਆਂ ਉਹਨਾਂ ਤੋਂ ਅੱਗੇ ਲੈ ਕੇ ਜਾਵਾਂਗੇ ਪਾਰਟੀ ਨੂੰ।
ਤਾਂ ਪਰਮਜੀਤ ਸਿੰਘ ਸਰਨਾ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਤਮਾਮ ਗੱਲਾਂ ਦੇ ਜਵਾਬ ਨੇ ਜਿਹੜੇ ਆ ਉਹ ਦਿੱਤੇ ਨੇ। ਤੇ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਦੇ ਵਿੱਚ ਕੀ ਪ੍ਰਤੀਕਰਮ ਰਹਿੰਦੇ ਨੇ ਤੇ ਕੀ ਰੂਪਰੇਖਾ ਰਹਿੰਦੀ ਹੈ, ਕਿਸ ਤਰ੍ਹਾਂ ਨਾਲ ਰਿਵਾਈਵਲ ਹੁੰਦਾ ਹੈ ਅਕਾਲੀ ਦਲ ਦਾ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.